ਬੈਠਣ ਵਾਲੇ ਪਾਸੇ, ਸਟੇਡੀਅਮ ਵਾਲੇ ਪਾਸੇ ਟੀਮ ਆ ਮੇਰੇ ਵੀਰੋ ਮਨੀਆ ਪਿੰਡ ਦੀ ਆ ਗਈ ਹੈ।
ਤੇ ਦੇਸਲਾ, ਦੇਸਲਾ ਵਾਲੇ ਆ ਜਾਓ ਜੀ ਅਗਲੇ ਮੈਚ ਲਈ। ਦੇਸਲਾ ਤੇ ਸਲੀਨਾ ਮੋਗਾ, ਸ਼ੱਕਰਪੁਰ ਤੇ ਬੋਟਰਾਂ ਦੀ ਟੀਮ ਪਿੰਡ ਦੇ ਵਿੱਚ। ਲੈ ਵੀ ਗੱਲ ਹੈ ਖੰਨੇ ਹੋਰਾਂ ਨਾਲ, ਮਾਨੇ ਹੋਰਾਂ ਦੀ ਗੱਲ ਹੁੰਦੀ ਹੈ। ਆਹ ਕਬੱਡੀ ਪਹਿਲੀ ਕਹਿੰਦੇ ਕਾਲਖ ਦੀ ਟੀਮ ਵੱਲੋਂ ਮੈਦਾਨ ਦੇ ਵਿੱਚ ਪਈ ਹੋਈ ਜੀਵਨ ਦੀ, ਤੇ ਰੇਡ ਪਾ ਕੇ ਵਾਪਸ ਹੈ। ਤਾਂ ਇਹ ਅਗਲਾ ਮੈਚ ਖੇਡਣ ਲਈ ਦੋਵੇਂ ਟੀਮਾਂ ਤਿਆਰ ਰਹਿਣ। ਕੋਟਲਾ ਸੂਰਜਮਲ ਤੇ ਭੇਟਾਂ ਦੇ ਖਿਡਾਰੀਆਂ ਦੇ ਵਿਚਕਾਰ ਜਿਹੜਾ ਅਗਲਾ ਮੈਚ ਖੇਡਿਆ ਜਾਵੇਗਾ। ਪਲੀਜ਼ ਟੀਮਾਂ ਤਿਆਰ ਹੋ ਕੇ ਖੇਡ ਗਰਾਊਂਡ ਦੇ ਵਿੱਚ ਆ ਜਾਣਾ। ਉਧਰ ਸਾਡੇ ਲਈ ਹਰਦੀਪ ਹੁੰਦਲ, ਸਨੀ ਹੁੰਦਲ, ਵਿੱਕੀ ਸਾਡਾ ਵੀਰ, ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਯੋਧੇ ਹੁੰਦਲ ਹੋਣਾਂ ਦਾ, ਹੈਪੀ ਫਰਾਂਸ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰੇ ਜਿਹੜੇ ਸਾਡੇ ਸਤਿਕਾਰ ਦੇ ਭਰਾਵਾਂ ਦਾ ਹੈ। ਇਧਰ ਕੀਪਾ ਇਟਲੀ, ਕੋਟਲਾ ਸੂਰਜਮਲ ਤੇ ਭੇਟਾ। ਇਹ ਤੋਂ ਬਾਅਦ ਸਲੀਨਾ ਮੋਗਾ ਤੇ ਦੇਸਲਾ। ਸਲੀਨੇ ਮੋਗੇ ਨੂੰ ਤੇ ਦੇਸਲਾ ਨੂੰ ਬੇਨਤੀ ਹੈ ਵੀ ਆਜ ਸਾਡੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਸਲੀਨਾ ਮੋਗਾ ਤੇ ਦੇਸਲਾ, ਸ਼ੱਕਰਪੁਰ ਤੇ ਬੁੱਟਰਾਂ ਦੇ ਖਿਡਾਰੀ, ਇਹ ਸਾਰੇ ਤਿਆਰ ਬਰ ਤਿਆਰ ਹੋ ਜਾਓ।
ਬਾਬੇ ਵਾਲੇ ਮੁੰਡੇ ਤੇ ਬਾਬੇ ਵਾਲੇ ਆਈ ਉੱਤੇ ਆਏ ਹੋਏ ਐ, ਮੁੰਡੇ ਸਿਰਾਂ ਲਾਈ ਜਾਂਦੇ ਐ। ਆਰ ਜੱਫਾ ਤੁੰਨ ਕੇ ਗੱਭਰੂ ਨੇ ਇਸ ਵੇਲੇ ਲਾ ਦਿੱਤਾ ਮੇਰੇ ਵੀਰ। ਔਰ ਮੈਂ ਬੇਨਤੀ ਕਰਦਾ ਉਸਤਾਦ।
ਅ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਜੀ ਆਇਆਂ ਨੂੰ ਪ੍ਰੈਸ ਵਾਲਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਪ੍ਰਬੰਧਕ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਪਿੰਡ ਢੱਡਾ ਹੁੰਦਲ ਤੋਂ ਅ, ਤੁਸੀਂ ਆਏ ਆ ਜੀ, ਓਲੀ ਜੀ ਆਇਆਂ ਜੀ।
ਅੱਜ ਟੂਰਨਾਮੈਂਟ ਹੋ ਰਿਹਾ, ਕਿੰਨਾ ਕੁ ਉਤਸ਼ਾਹ ਤੇ ਅੱਜ ਤੁਹਾਨੂੰ ਕਿੰਨੀ ਖੁਸ਼ੀ ਹੈ?
ਅ, ਬਹੁਤ ਹੀ ਜ਼ਿਆਦਾ ਜੀ। ਬਾਬਾ ਰਿਖੀ ਪਵਿੱਤਰ ਸਥਾਨ ਬਾਬਾ ਰਿਖੀ ਜੀ ਦੇ ਨਗਰ ਤੇ ਟੂਰਨਾਮੈਂਟ ਬਾਬਾ ਜੀ ਦੀ ਯਾਦ ਵਿੱਚ ਦੂਸਰਾ ਟੂਰਨਾਮੈਂਟ ਹੋ ਰਿਹਾ ਜੀ। ਅੱਜ ਬਹੁਤ ਹੀ ਹੁਲਾਸ ਆ ਅ, ਪ੍ਰਬੰਧਕ ਕਮੇਟੀ ਤੇ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ 'ਚ ਤੇ ਪਤਵੰਤੇ ਆਏ ਹੋਏ ਸੱਜਣਾਂ ਨੂੰ ਬਹੁਤ ਹੀ ਜ਼ਿਆਦਾ ਹੁਲਾਸ ਹੈ ਜੀ।
ਜੇ ਆਪਾਂ ਇਨਾਮਾਂ ਦੀ ਗੱਲ ਕਰੀਏ ਤੇ ਇਨਾਮ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ ਕੀ ਕੀ?
ਅ, ਸਰ ਅਸੀਂ ਅ, ਦੋ ਅ, ਵਰਗ ਦੀਆਂ ਟੀਮਾਂ ਵਾਂ ਜੀ। ਪਹਿਲੇ ਵਰਗ ਦੀ ਟੀਮ ਹੈ ਜੀ ਪੰਜਾਹ ਕਿਲੋ, ਉਹਦੇ ਵਿੱਚ ਗਿਆਰਾਂ ਹਜ਼ਾਰ ਹੈ ਜੀ ਔਰ ਫਸਟ ਇਨਾਮ ਉਹ ਚ ਪੰਦਰਾਂ ਹਜ਼ਾਰ ਹੈ ਜੀ। ਦੂਸਰੀ ਵਰਗ ਦੀ ਟੀਮ ਹੈ ਜੀ ਇਕਿਆਸੀ ਕਿਲੋ, ਉਹਦੇ ਵਿੱਚ ਪਹਿਲਾ ਇਨਾਮ ਪੈਂਤੀ ਹਜ਼ਾਰ ਹੈ ਜੀ ਔਰ ਦੂਸਰਾ ਇਨਾਮ ਪੰਤਾਲੀ ਹਜ਼ਾਰ ਰੁਪਈਆ ਜੀ।
ਐਨ ਆਰ ਆਈ ਭਰਾਵਾਂ ਦੀ ਜੇ ਗੱਲ ਕੀਤੀ ਜਾਵੇ ਤੇ ਕਿੰਨਾ ਕੁ
ਅ, ਅਸੀਂ ਬਹੁਤ ਹੀ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਐਨ ਆਰ ਭਰਾਵਾਂ ਦਾ ਜੀ, ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਯੋਗਦਾਨ ਦਿੱਤਾ ਵਾ। ਹਰ ਵਿਦੇਸ਼ ਵਿੱਚ ਬੈਠੇ ਅਸੀਂ ਐਨ ਆਰ ਆਈ ਵੀਰਾਂ ਦੇ ਬਹੁਤ ਹੀ ਜ਼ਿਆਦਾ ਸਤਿਕਾਰਯੋਗ ਔਰ ਸ਼ੁਕਰਗੁਜ਼ਾਰ ਹਾਂ ਜੀ।
ਤੇ ਪਲੇਅਰਾਂ ਦੀ ਗੱਲ ਕੀਤੀ ਜਾਵੇ ਤੇ ਪਲੇਅਰ ਕਿੱਥੋਂ ਕਿੱਥੋਂ?
ਅ, ਪੰਜਾਬ ਦੇ ਚੋਟੀ ਦੇ ਟੀਮਾਂ ਸਾਡੇ ਕੋਲ ਪਹੁੰਚੀਆਂ ਵਾ ਜੀ। ਅਸੀਂ ਸਾਰੇ ਪਲੇਅਰਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ ਔਰ ਗੁਰੂ ਮਹਾਰਾਜ ਅੱਗੇ ਪ੍ਰਾਰਥਨਾ ਕਰਦੇ ਹਾਂ ਜੀ, ਇਦੋਂ ਵੀ ਵਧੀਆ ਅਸੀਂ ਅਗਲੇ ਸਾਲਾਂ ਨੂੰ, ਆਉਣ ਵਾਲੇ ਸਾਲਾਂ 'ਚ ਇਦੋਂ ਵੀ ਵਧੀਆ ਟੂਰਨਾਮੈਂਟ ਕਰਵਾਵਾਂਗੇ ਔਰ ਵਧੀਆ ਤੋਂ ਵਧੀਆ ਅ, ਪ੍ਰਬੰਧ ਕਰਕੇ ਔਰ ਵਧੀਆ ਤੋਂ ਵਧੀਆ ਪਲੇਅਰ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜੇ ਕਬੱਡੀਆਂ ਦੀ ਗੱਲ ਕੀਤੀ ਜਾਵੇ ਤੇ ਅੱਜ ਦੀ ਕਬੱਡੀ ਜੀ ਤੇ ਪਹਿਲੇ ਦੀ ਕਬੱਡੀ, ਤੁਹਾਨੂੰ ਕੀ ਫਰਕ ਲੱਗਦਾ?
ਅ, ਜੋ ਅ, ਹੁਣ ਦਾ ਯੁੱਗ ਹੈ ਜੀ ਔਰ ਪਹਿਲਾ ਯੁੱਗ ਸੀ, ਪਹਿਲੇ ਟਾਈਮ ਦੇ ਵਿੱਚ ਜਿਹੜਾ ਇੱਕ ਖਿਡਾਰੀ ਵੀ ਸੀਗਾ ਔਰ ਪ੍ਰਬੰਧ ਵੀ ਸੀਗਾ, ਉਹ ਅੱਜ ਦੇ ਪ੍ਰਬੰਧ ਨਾਲੋਂ ਪਹਿਲਾਂ ਬਹੁਤ ਹੀ ਘੱਟ ਪ੍ਰਬੰਧ ਹੁੰਦੇ ਸੀ, ਪਰ ਉਦੋਂ ਜਿਹੜੀ ਖੇਡ ਮਾਂ ਬੋਲੀ ਸਾਡੀ ਪੰਜਾਬ ਦੀ ਖੇਡ ਸੀ, ਉਹਨੂੰ ਬੜਾ ਅ, ਸਤਿਕਾਰ ਦਿੱਤਾ ਜਾਂਦਾ ਸੀਗਾ ਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਲੱਖਾਂ ਲੋਕੀ ਦੇਸ਼ਾਂ 'ਚ ਤੇ ਵਿਦੇਸ਼ਾਂ 'ਚ ਇਸ ਵਾਰੀ ਵੇਖ ਰਹੇ ਆ, ਤੁਸੀਂ ਕੀ ਉਹਨਾਂ ਨੂੰ ਸੰਦੇਸ਼ ਦੇਣਾ?
ਅਸੀਂ ਧੰਨਵਾਦੀ ਹਾਂ ਜੀ ਪਹਿਲਾਂ ਤੁਹਾਡੇ ਚੈਨਲ ਦਾ, ਤੁਸੀਂ ਆਏ ਸਾਡੇ ਕੋਲ ਜੀ, ਬਹੁਤ ਹੀ ਜ਼ਿਆਦਾ ਸਤਿਕਾਰ ਆ ਜੀ। ਔਰ ਮੈਂ ਕੋਨੇ-ਕੋਨੇ ਦੇ ਵਿਦੇਸ਼ ਵਿੱਚ ਬੈਠੇ ਹੋਏ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਆਪਣੇ ਪਿੰਡ ਦੇ ਵਿੱਚ, ਆਪਣੇ ਨਗਰ ਦੇ ਵਿੱਚ ਛੋਟੇ ਤੋਂ ਛੋਟਾ, ਜਿੱਦਾਂ ਅੱਗੇ ਅਸੀਂ ਟੂਰਨਾਮੈਂਟ ਕਰਾਉਂਦੇ ਸੀ, ਟੂਰਨਾਮੈਂਟ ਕਰਵਾਏ ਜਾਣ ਔਰ ਕਬੱਡੀ ਜਗਤ ਦੇ ਵਿੱਚ ਫੇਰ ਪੰਜਾਬ ਨੂੰ ਅਗਲੀ ਜਿੱਦਾਂ ਅਨਮੋਲ ਪੰਜਾਬ ਸੀਗਾ ਜੀ, ਸੋਨੇ ਦੀ ਚਿੜੀ ਸੀਗਾ, ਉਦਾਂ ਹੀ ਫੇਰ ਲਿਆਂਦਾ ਜਾਵੇ।
ਠੀਕ ਹੈ ਸਰ, thank you.